ਕੇਂਦਰੀ ਬਜਟ 23 ਜੁਲਾਈ ਨੂੰ ਪੇਸ਼ ਹੋਣ ਵਾਲਾ ਹੈ ਪੰਜਾਬ ਅਤੇ ਹਰਿਆਣਾ ਚ ਸੜਕ ਕਿਨਾਰੇ ਢਾਬਾ ਮਾਲਕਾਂ ਨੂੰ ਬਜਟ ਚ ਅਜੇਹੀ ਰਾਹਤ ਦੀ ਉਮੀਦ ਹੈ ਜੋ ਉਹਨਾਂ ਦੇ ਘਟ ਰਹੇ ਕਾਰੋਬਾਰ ਨੂੰ ਸਹਾਰਾ ਦੇਵੇ ਉਹ GST ਚ ਕਟੌਤੀ ਦੀ ਉਮੀਦ ਕਰ ਰਹੇ ਨੇ ਇਸ ਨਾਲ ਉਹਨਾਂ ਨੂੰ ਫੂਡ ਆਈਟਮ ਦੇ ਰੇਟ ਘਟਾਉਣ ਅਤੇ ਜ਼ਿਆਦਾ ਗਾਹਕਾਂ ਨੂੰ ਜੋੜਨ ਚ ਮਦਦ ਮਿਲੇਗੀ ਤਾਂ ਕਿ ਉਹਨਾਂ ਦਾ ਕਾਰੋਬਾਰ ਵਧੇ GST ਵੀ GST ਵਗੈਰਾ ਸਭ ਜੋ ਲੱਗ ਰਿਹਾ ਹੈ ਗ੍ਰੋਸਰੀਜ਼ ਪਰ ਔਰ ਫੂਡ ਪਰ ਲੱਗ ਰਿਹਾ ਹੈ ਜੋ ਫੂਡ ਆਈਟਮਸ ਤੇ तो हम एक्सपेक्ट कर रहे हैं कि कुछ कम हो पाए अगर हमारे पास हमें कम लगेगा तो सर हम कस्टमर से भी कम ले पाएंगे कस्टमर्स को भी अच्छा लगेगा अल्टीमेटली मतलब आम जनता पे असर जाने वाला है अगर जीएसटी कम होता है तो तो हमारी तो यही होप्स हैं सर कि नई गवर्नमेंट के अंदर हमें कुछ कम जीएसटी मिल पाए जीएसटी जो फूड पर लगा हुआ है वो कम कर दे नए बजट में गवर्नमेंट आम आद आदमी के लिए अच्छा होना चाहिए बजट जिससे जी में थोड़ी बहुत कमी होनी चाहिए ਔਰ ਆਮ ਆ ਲੋਕੋ ਕੇ ਲਿਏ ਅੱਛਾ ਹੋ ਰਹਿਗਾ ਇਸ ਸੇ ਇਸ ਸੇ ਜੋ ਕਿ ਜਿਆਦਾ ਕਸਟਮਰ ਵੀ ਆਇੰਗੇ ਤੇ ਇਹ ਛੋਟੀ ਮੋਟੀ ਉਪਾਰੀਆਂ ਕੇ ਲਿਏ ਸਹੀ ਰਹੇਗਾ ਵੇਤ ਮੰਤਰੀ ਨਿਰਮਲਾ ਸੀਤਾਰਮਨ ਐਨਡੀਏ ਸਰਕਾਰ ਦਾ ਪਹਿਲਾ ਬਜਟ ਪੇਸ਼ ਕਰਨ ਜਾ ਰਹੇ ਨੇ ਪੰਜਾਬ ਤੇ ਹਰਿਆਣਾ ਚ ਟਾਬਾ ਮਾਲਕਾਂ ਨੂੰ ਉਮੀਦ ਹੈ ਕਿ ਉਹ ਬਜਟ ਚ ਅਜੇ ਹੀ ਉਪਾਦਾਂ ਐਲਾਨ ਕਰਨਗੇ ਜਿਸ ਨਾਲ ਉਹਨਾਂ ਨੂੰ ਵੱਧ ਮੁਨਾਫਾ ਹੋਵੇ